ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਤੁਹਾਨੂੰ ਦਰਸ਼ਨ ਕਰਾਈਏ ਐਪਲ ਬੇਰੀ ਦੇ, ਐਪਲ ਬੇਰੀ ਦੇ। ਲਓ ਜੀ, ਇਹ ਆਪਣੀ ਲੱਗੀ ਹੋਈ ਆ ਪੰਦਰਾਂ ਬਾਏ ਪੰਦਰਾਂ ਬੈਗ 'ਚ, ਕੋਠੇ ਤੇ ਲਾਈ ਹੋਈ ਆ ਮੇਰੀ। ਫਲ ਫਲ ਦੇਖਿਓ। ਅਗਲਾ ਕਹਿੰਦਾ ਜੀ ਬੇਰੀ ਮਾੜੀ ਹੁੰਦੀ ਆ। ਬਾਈ ਜੀ, ਕੋਈ ਚੀਜ਼ ਮਾੜੀ ਨਹੀਂ ਹੁੰਦੀ ਜਿਹੜੀ ਰੱਬ ਨੇ, ਕੁਦਰਤ ਨੇ ਬਣਾਤੀ। ਦੇਖੋ ਜੀ, ਲੱਦੀ ਲੱਦੀ ਪਈ ਆ ਬੇਰਾਂ ਨਾਲ। ਕੋਠੇ ਤੇ ਲੱਗੇ ਹੋਏ ਆ ਜੀ ਵੀ ਇਹ ਕੋਠੇ ਤੇ। ਲਓ ਜੀ, ਕਰੋ ਦਰਸ਼ਨ। ਟਿਊਬ ਦੀ ਉਹ ਪੈ ਰਹੀ ਆ ਰੋਸ਼ਨੀ। ਲਓ, ਕਰੋ ਦਰਸ਼ਨ। ਹਾਲੇ ਤਾਂ ਇਹਦੇ ਬੇਰ ਝੜ ਗਏ ਜੀ, ਹਵਾ ਹੁਵਾ ਚੱਲਣ ਦਾ। ਲਓ, ਹਰੇਕ ਟਾਹਣੀ ਤੇ ਤੁਹਾਨੂੰ ਓਨੇ ਪੱਤੇ ਨਹੀਂ ਮਿਲਣੇ ਜਿੰਨੇ ਤੁਹਾਨੂੰ ਬੇਰ ਮਿਲਣਗੇ। ਘੱਟ ਤੋਂ ਘੱਟ ਇਹ ਹੋ ਗਈ ਪੰਦਰਾਂ ਫੁੱਟ, ਪੰਦਰਾਂ ਫੁੱਟ ਚਲੀ ਗਈ ਇਹ। ਲਓ, ਤੁਹਾਨੂੰ ਉੱਪਰ ਵੀ ਦਰਸ਼ਨ ਕਰਾ ਦਿੰਦਾ। ਇਹ ਲਓ ਜੀ, ਕਰੋ ਦਰਸ਼ਨ। ਇਹਨੂੰ ਕਹਿੰਦੇ ਆ ਐਪਲ ਬੇਰੀ। ਬਾਈ ਜੀ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਮੈਂ ਅੱਜ ਤੱਕ ਕਦੇ ਕੋਈ ਚੀਜ਼ ਦਾ ਵਹਿਮ ਨਹੀਂ ਕਰਦਾ। ਲਓ ਜੀ, ਦੇਖੋ, ਗੁੱਛੇ ਤੇ ਗੁੱਛੇ ਹੈਗੇ ਆ। ਹਰੇਕ ਟਾਹਣੀ ਤੇ ਤੁਹਾਨੂੰ ਬੇਰ ਹੀ ਬੇਰ ਮਿਲਣਗੇ। ਲਓ ਜੀ, ਕਰੋ ਦਰਸ਼ਨ। ਭਰੇ ਪਏ ਆ। ਲਓ ਜੀ, ਕਰੋ ਦਰਸ਼ਨ। ਇਹ ਆਪਾਂ ਲਾਈ ਹੋਈ ਆ ਵੀਰ ਜੀ ਐਪਲ ਬੇਰੀ। ਮੈਂ ਡੇਢ ਸੌ ਦਾ ਬੂਟਾ ਲਿਆ ਕੇ ਲਾਇਆ ਸੀ ਅੱਜ ਤੋਂ ਸਾਲ ਪਹਿਲਾਂ। ਉਹ ਦੇਖੋ ਜੀ, ਉੱਪਰ ਵੀ ਦੂਜੇ ਐਂਗਲ ਤੋਂ ਦਿਖਾਉਣਾ ਤੁਹਾਨੂੰ। ਇਹ ਆਪਾਂ ਲਾਈ ਹੋਈ ਆ ਵੀਰ ਜੀ ਕੋਠੇ ਤੇ। ਲਓ ਜੀ, ਕਰੋ ਦਰਸ਼ਨ। ਐਪਲ ਬੇਰੀ ਹੈ। ਜਿੱਡਾ ਆਪਣਾ ਵਾਈਟ ਰੰਗ ਦਾ ਸੇਬ ਹੁੰਦਾ ਜੀ, ਉਹ ਓਡੇ ਓਡੇ ਬੇਰ ਹੋਣਗੇ ਇਹਦੇ। ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਤਰੀਕ ਨੂੰ ਐਨ ਤਿਆਰ ਹੋ ਜਾਣਗੇ। ਆਹ ਲਓ, ਕਰੋ ਦਰਸ਼ਨ। ਭਰੀ ਪਈ ਆ ਜੀ।
ਨਾਲੇ ਘਰ ਦੀ ਚੀਜ਼। ਨਾ ਮੈਂ ਇਹਦੇ ਤੇ ਕੋਈ ਜੀ ਕੈਮੀਕਲ ਦੀ ਛਿੜਕਾਅ ਕੀਤਾ, ਨਾ, ਸਿਰਫ ਨਿੰਮ ਆਇਲ ਦਾ ਛਿੜਕਾਅ ਕੀਤਾ ਬਸ ਮੈਂ ਇੱਕ ਵਾਰ। ਉਦੋਂ ਬਾਅਦ ਕੋਈ ਨਹੀਂ। ਖਾਦ ਵੀ ਆਪਾਂ ਦੇਸੀ ਰੱਖੀ ਦੀ ਆ ਵੀਰੇ, ਵਰਮੀ ਕੰਪੋਸਟ ਬਸ, ਇਹਨੂੰ ਕੇਚੂਆ ਦੀ ਖਾਦ ਕਹਿੰਦੇ ਆ, ਉਹ ਰੱਖੀ ਆ, ਹੋਰ ਨਹੀਂ। ਵੱਧ ਤੋਂ ਵੱਧ ਆਪਾਂ ਕੁਝ ਹੋਰ ਨਹੀਂ ਪਾਈਦਾ। ਲਓ ਜੀ, ਤੁਹਾਨੂੰ ਸਾਰੇ ਐਂਗਲਾਂ ਤੋਂ ਦਿਖਾ ਦਈਏ। ਲਓ ਜੀ, ਚੱਕੋ ਜੀ। ਲਓ ਜੀ, ਕਰੋ ਦਰਸ਼ਨ। ਉੱਪਰ ਭਰੇ ਪਏ ਆ ਇਹ। ਲਓ ਜੀ, ਕਰੋ ਦਰਸ਼ਨ। ਹਰੇਕ ਟਹਿਣੀ ਤੇ ਤੁਹਾਨੂੰ ਬੇਰ ਹੀ ਬੇਰ ਦਿਖਣਗੇ। ਲਓ ਜੀ, ਘੱਟ ਤੋਂ ਘੱਟ ਪੰਦਰਾਂ ਫੁੱਟ ਉੱਚੀ ਹੋ ਗਈ। ਅਗਲਾ ਕਹਿੰਦਾ ਲਾਈ ਦੀ ਨਹੀਂ ਬੇਰੀ ਘਰੇ, ਮਾੜੀ ਹੁੰਦੀ ਆ। ਬਾਈ ਜੀ, ਕੋਈ ਚੀਜ਼ ਮਾੜੀ ਨਹੀਂ ਹੁੰਦੀ। ਜੋ ਕੁਦਰਤ ਨੇ ਬਣਾਤੀ, ਉਹ ਕਦੇ ਕੋਈ ਚੀਜ਼ ਮਾੜੀ ਨਹੀਂ ਹੋਊ ਵੀਰੇ। ਸਾਰਿਆਂ ਨਾਲੋਂ ਮਾੜੀ ਚੀਜ਼ ਤਾਂ ਬੰਦਾ ਮੇਰੇ ਵੀਰੇ, ਜਿਹੜਾ ਬੰਦੇ 'ਚ ਦਿਮਾਗ ਪੁੱਠਾ ਸੋਚਣ ਵਾਲਾ। ਲਓ ਜੀ, ਕਰੋ ਦਰਸ਼ਨ। ਆਪਣੇ ਜੋਗੇ ਜੀ ਘਰੇ ਲਾਇਆ ਕਰੋ। ਕੋਠੇ ਤੇ ਟੈਰਸ ਗਾਰਡਨ ਮੇਰਾ ਬਣਾਇਆ ਹੋਇਆ ਵਧੀਆ। ਮੇਰੇ ਕੋਲ ਸਾਰੇ ਤਰ੍ਹਾਂ ਦੀਆਂ, ਲਓ ਤੁਹਾਨੂੰ, ਮੇਰੇ ਕੋਲ ਫਰੂਟ ਫਰਾਟ ਸਾਰੇ ਲੱਗੇ ਹੋਏ ਨੇ। ਲਓ ਜੀ, ਸਾਰੇ ਪਾਸੇ ਤੁਹਾਨੂੰ ਘੁਮਾ ਕੇ ਦਿਖਾ ਦਿੰਦਾ। ਮੇਰੇ ਕੋਲ ਘੱਟ ਤੋਂ ਘੱਟ ਪੰਦਰਾਂ ਤਰ੍ਹਾਂ ਦੇ ਫਰੂਟ ਲੱਗੇ ਹੋਏ ਨੇ। ਅਨਾਰ ਅਨੂਰ ਸਾਰਾ ਕੁਝ ਲੱਗਿਆ ਹੋਇਆ ਮੇਰੇ ਕੋਲ। ਪਪੀਤਾ ਕਹੋਗੇ ਤਾਂ ਪਪੀਤਾ ਵੀ ਆਪਣੇ ਕੋਲ ਹੀ ਆ। ਆ ਲਓ, ਕਰੋ ਦਰਸ਼ਨ। ਲਓ ਜੀ, ਓ ਲਓ, ਇੱਧਰ ਵੀ ਸਾਰੇ ਭਰਿਆ ਪਿਆ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀਂਦੇ ਵਸਦੇ ਰਹੋ।